ਨਾਲ ਹੀ ਅਮਰੀਕਾ ਨੇ ਜਿਹੜਾ Israel ਦੇ ਵਿੱਚ ਆਪਣਾ ਦੂਤਘਰ ਆ, ਉਹ ਵੀ ਬੰਦ ਕਰ ਦਿੱਤਾ ਤੇ ਇੰਡੀਆ ਨੇ ਵੀ ਜਿਹੜੇ Iran ਦੇ ਵਿੱਚੋਂ ਆਪਣੇ ਇੱਕ ਲੱਖ ਤੋਂ ਉੱਪਰ ਜਿਹੜੇ ਵੱਧ ਆਪਣੇ ਬੰਦੇ ਆ ਜੀ ਇੰਡੀਅਨ, ਉਹ ਉੱਥੋਂ ਕੱਢਣੇ ਸ਼ੁਰੂ ਕਰ ਦਿੱਤੇ ਆ। ਤੰਜ਼ਾਨੀਆ ਦੇ ਵਿੱਚ ਕੱਢੇ ਜਾ ਰਹੇ ਆ, ਸਰਹੱਦ ਪਾਰ ਕਰਾਏ ਰਹੇ ਜੀ।
ਹਾਂ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਕਿ ਬਹੁਤ ਹਾਲਾਤ ਖਰਾਬ ਹੋ ਗਏ ਆ ਔਰ ਅਮਰੀਕਾ ਦੇ ਵਾਸਤੇ ਇੱਕ ਵੱਡਾ ਚੈਲੰਜ ਜਿਹੜਾ ਹੈਗਾ ਉਹ ਸਾਹਮਣੇ ਖੜਾ ਹੈ।
ਹੂੰ ਹੂੰ
ਤੁਸੀਂ ਦੇਖੋ, ਸ਼ੁਰੂ ਦੇ ਵਿੱਚ ਜਿਸ ਵੇਲੇ ਅਟੈਕ ਹੋਇਆ ਹੈ, ਟਰੰਪ ਸਾਹਿਬ ਦਾ ਬਿਆਨ ਦੇਖੋ ਕਿ ਟਰੰਪ ਸਾਹਿਬ ਕਹਿੰਦੇ ਮੈਨੂੰ ਪਤਾ ਸੀਗਾ ਵੀ ਅਟੈਕ ਹੋਊਗਾ, ਔਰ ਉਹ ਕਹਿੰਦੇ ਵੀ ਉਸ ਵੇਲੇ ਨੇ ਕਿਹਾ ਸੀਗਾ ਵੀ ਅਜੇ ਵੀ ਚੰਗਾ ਹੈ ਜਿਹੜਾ Iran ਵਾਸਤੇ ਕਿ Iran ਸ਼ਰਤਾਂ ਮੰਨ ਲੇ, ਸੰਧੀ ਤੇ ਸਮਝੌਤਾ ਆਪਣਾ ਦਸਤਖਤ ਕਰ ਦੇਵੇ, ਨਹੀਂ ਤਾਂ ਹਾਲਾਤ ਹੋਰ ਵੀ ਭਿਅੰਕਰ ਹੋਣਗੇ।
ਜੀ। ਹੂੰ ਹੂੰ ਹੂੰ
ਮੇਰੇ ਖਿਆਲ ਮੁਤਾਬਕ ਇੱਕ ਮਿੱਥ ਬਣਾਈ ਹੋਈ ਸੀ ਕਿ ਕੋਈ ਬੰਦਾ ਚੈਲੰਜ ਹੀ ਨਹੀਂ ਕਰ ਸਕਦਾ ਵੀ Israel ਤਾਂ ਬਹੁਤ ਪਾਵਰਫੁਲ ਹੈ ਜੀ, ਮੁਸਾਦ ਦਾ ਬੜਾ ਕੰਟਰੋਲ ਹੈ ਜੀ, ਮੁਸਾਦ ਦੇ ਕੋਲੇ ਆਹ ਕੁਛ ਹੈ, ਫਲਾਣਾ ਕੁਛ ਹੈ, ਇਹਨਾਂ ਕੋਲ ਟੈਕਨੀਕ ਬੜੀ ਹੈ।
ਹੂੰ ਹੂੰ ਹੂੰ
ਚੰਦੀ ਸਾਹਿਬ, ਸਾਰੀਆਂ ਲੜਾਈਆਂ ਇਕੱਲੀਆਂ ਟੈਕਨੀਕ ਨਾਲ ਨਹੀਂ ਲੜੀਆਂ ਜਾਂਦੀਆਂ, ਟੈਕਨੀਕ ਤੋਂ ਬਗੈਰ ਵੀ ਲੜੀਆਂ ਜਾਂਦੀਆਂ।
ਬਿਲਕੁਲ ਜੀ।
ਜੇ ਆਪਾਂ Iran ਦੀ ਗੱਲ ਕਰੀਏ, Iran ਤੇ ਇਰਾਕ ਦੀ ਲੜਾਈ ਦਾ ਇੱਕ ਤਜਰਬਾ ਹੈ।
ਜੀ।
ਇਹਨਾਂ ਦੀ ਜੇ ਆਪਾਂ ਸਿਵਲਾਈਜੇਸ਼ਨ ਦੇਖੀਏ ਤਾਂ ਬਹੁਤ ਪੁਰਾਣੀ ਹੈ, ਬੜਾ ਪੁਰਾਣਾ ਦੇਸ਼ ਹੈ ਇਹ, ਔਰ ਕੋਈ ਜ਼ਮਾਨਾ ਸੀ ਇਹਨਾਂ ਦਾ ਸਾਮਰਾਜ ਬਹੁਤ ਦੂਰ ਤੱਕ ਫੈਲਿਆ ਹੁੰਦਾ ਸੀ, ਹੋਰਾਂ ਰਾਜਾਂ ਵਿੱਚ ਵੀ ਹੈ।
ਜੀ। ਹੂੰ
ਲੇਕਿਨ ਜਿਸ ਕਮਿਊਨਿਟੀ ਦੀ ਉਹਨਾਂ ਦੀ ਜਿਹੜੀ ਹੈਗੀ ਹੈ ਡੀਐਨਏ ਸਾਡਾ ਉਹਨਾਂ ਨਾਲ ਮਿਲਦਾ ਜੁਲਦਾ ਹੈ। ਜਿਵੇਂ ਸਾਡੇ ਲੋਕ ਗੁਰੂਆਂ ਦੇ ਨਾਂ ਤੇ, ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਹੈ, ਉਹ ਲੋਕ ਵੀ ਆਪਣੇ ਧਾਰਮਿਕ ਜਿਹੜੇ ਹੈਗੇ ਉਹਨਾਂ ਦੇ ਅਕੀਦੇ ਉਹਦੇ ਮੁਤਾਬਕ ਕਿਤੇ ਵੀ ਜਾ ਸਕਦੇ ਹੈ।
ਹੂੰ ਹੂੰ ਜੀ।
ਕਰਬਲਾ ਉਹਦਾ ਜ਼ਿਕਰ ਕਰਦੇ ਆ, ਅੱਜ ਵੀ ਜਦੋਂ ਉਹ ਮਤਲਬ ਜਿਹੜੇ ਜਲਸੇ ਜਲੂਸ ਕੱਢਦੇ ਆ, ਆਪਣੇ ਜਿਸਮਾਂ ਨੂੰ ਤੰਗ ਕਰਦੇ ਆ, ਤੇ ਉਹ ਕਹਿੰਦੇ ਵੀ ਉਹ ਕਹਿੰਦੇ ਆ ਆਪਣੇ ਜਿਹੜੇ ਜਿਹੜੇ ਉਹਨਾਂ ਦੇ ਵੱਡੇ ਵਡੇਰੇ ਜਿਹੜੇ ਸ਼ਹੀਦ ਹੋਏ ਸੀ ਕਿ ਅਸੀਂ ਤੁਹਾਡੇ ਨਾਲ ਸ਼ਹੀਦ ਕਿਉਂ ਨਹੀਂ ਹੋ ਗਏ।
ਬਿਲਕੁਲ ਜੀ।
ਜਿਹੜੀ ਕਮਿਊਨਿਟੀ ਦੇ ਵਿੱਚ ਇਸ ਕਿਸਮ ਦੇ ਮਤਲਬ ਤੱਤ ਹੋਣ, ਇਸ ਕਿਸਮ ਦੇ ਅੰਸ਼ ਹੋਣ, ਉਹ ਕਮਿਊਨਿਟੀ ਦਾ ਮੁਕਾਬਲਾ ਦੂਜੇ ਵਾਲੇ ਟੈਕਨੀਕ ਨਾਲ ਬਹੁਤਾ ਲੰਬਾ ਸਮਾਂ ਨਹੀਂ ਕਰ ਸਕਦੇ। ਇਹੀ ਕਾਰਨ ਹੈ, ਤੁਸੀਂ ਦੇਖਿਆ ਨਾ ਜਦੋਂ ਉਹਨਾਂ ਨੇ ਮਿਜ਼ਾਈਲਾਂ ਦੇ ਗੱਫਿਆਂ ਦੇ ਗੱਫੇ ਸਿੱਟਣੇ ਸ਼ੁਰੂ ਕਰਤੇ, ਆਇਰਨ ਡੋਮ ਜਿਹੜਾ ਕਹਿੰਦੇ ਸੀ ਕਿ ਉਹ ਆਇਰਨ ਡੋਮ ਟੁੱਟ ਨਹੀਂ ਸਕਦਾ, ਉਹਨਾਂ ਨੇ ਤਾਂ ਜੀ ਆਇਰਨ ਡੋਮ ਦੀ ਜਿਹੜੀ ਮਿੱਥ ਸੀ ਉਹ ਵੀ ਤੋੜਤੀ।
ਜੀ। ਹਾਂ ਹਾਂ ਬਿਲਕੁਲ ਜੀ।
ਔਰ ਹਾਲਾਤ ਤੁਸੀਂ ਇਹ ਦੇਖੋ, ਮਤਲਬ ਦੋਨਾਂ ਕਮਿਊਨਿਟੀ ਦੀਆਂ, ਦੋਨੇ ਭਾਈਚਾਰਿਆਂ ਦਾ ਤੁਸੀਂ ਹਾਲਾਤ ਦੇਖੋ।
ਹੂੰ ਹੂੰ
Iran ਦੇ ਲੋਕ ਪ੍ਰੋਟੈਸਟ ਕਰ ਰਹੇ, ਉਹ ਸੜਕਾਂ ਦੇ ਉੱਤੇ ਨਿਕਲੇ ਹੋਏ ਆ, ਆਪਣੇ ਨਾਅਰੇ ਲਾ ਰਹੇ ਹੈ ਔਰ ਉਹ ਨਾਲ ਕਹਿ ਰਹੇ ਆ ਕਿ ਅਸੀਂ ਆਪਣੀ ਧਾਰਮਿਕ ਤੇ ਪੋਲੀਟੀਕਲ ਲੀਡਰਸ਼ਿਪ ਦੇ ਨਾਲ ਆ।
ਹੂੰ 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 ਹੂੰ
ਦੂਜੇ ਪਾਸੇ ਤੁਸੀਂ Israel ਦੀ ਸਥਿਤੀ ਦੇਖੋ, Israel ਦੇ ਵਿੱਚ ਜਿਹੜੇ ਹੈਗੇ ਲੋਕ ਲੁਕਦੇ ਫਿਰਦੇ ਆ, ਭੱਜ ਰਹੇ ਆ ਇੱਧਰ ਉੱਧਰ, ਇੱਥੋਂ ਤੱਕ ਕਿ ਨੇਤਨਯਾਹੂ ਦੇ ਮੁੰਡੇ ਦਾ ਵਿਆਹ ਸੀ ਉਹ ਵੀ ਮੁਲਤਵੀ ਕਰ ਦਿੱਤਾ ਹੈ।
ਜੀ।
ਔਰ ਜਿਹੜੇ ਟਰੰਪ ਸਾਹਿਬ ਇਹ ਗੱਲ ਕਹਿੰਦੇ ਸੀਗੇ ਕਿ ਜੀ ਉਹਨਾਂ ਨੇ ਤਾਂ ਆਇਤੁੱਲਾ ਖਮੀਨੀ ਨੂੰ ਵੀ ਮਾਰਨ ਦਾ ਫੈਸਲਾ ਕਰ ਲਿਆ ਸੀ ਤੇ ਮੈਂ ਰੋਕਤਾ ਵੀ ਇਹ ਕੰਮ ਤੁਸੀਂ ਨਹੀਂ ਕਰਨਾ, ਉਹੀ ਟਰੰਪ ਸਾਹਿਬ ਜਿਹੜਾ ਹੁਣ ਇਸ ਵੇਲੇ ਕਹਿੰਦੇ ਕਿ ਇਹਨਾਂ ਦਾ ਸਮਝੌਤਾ ਹੋ ਜਾਣਾ ਚਾਹੀਦਾ ਹੈ।
ਹੂੰ ਹੂੰ ਹੂੰ
ਲੇਟੈਸਟ ਖਬਰ ਜਿਹੜੀ ਆਪਣੇ ਬੈਠੇ ਬੈਠੇ ਤੋਂ ਮੈਂ ਹੁਣੇ ਦੇਖ ਰਿਹਾ ਸੀ ਜਿਹੜੀ BreakingNews ਆਈ ਹੈ ਕੈਨੇਡਾ ਚੋਂ, ਉਹਦੇ ਵਿੱਚ ਆਇਆ ਕਿ ਟਰੰਪ ਸਾਹਿਬ ਦੀ ਗੱਲ ਮੰਨੀ ਨਹੀਂ ਗਈ ਇਸ ਇਹ ਲੜਾਈ ਨੂੰ ਲੈ ਕੇ। ਜੋ ਕੁਝ ਟਰੰਪ ਸਾਹਿਬ ਚਾਹੁੰਦੇ ਸੀ ਕਿ ਉੱਥੇ ਉਹ ਰੈਜੂਲੇਸ਼ਨ ਕਰੋ, ਸ਼ਾਇਦ ਦੂਜੇ ਦੇਸ਼ ਮੰਨੇ ਨਹੀਂ। ਨਤੀਜਾ ਇਹ ਹੋ ਗਿਆ ਕਿ ਟਰੰਪ ਸਾਹਿਬ ਨੇ ਹੁਣ ਇਹ ਫੈਸਲਾ ਕਰ ਲਿਆ ਕਿ ਉਹ ਜੀ ਸੈਵਨ ਦੀ ਮੀਟਿੰਗ ਵਿਚਕਾਰ ਹੀ ਛੱਡ ਕੇ ਵਾਪਸ ਆ ਰਹੀ ਹੈ।
ਜੀ।
ਮਤਲਬ ਦੁਨੀਆ ਜਿਹੜੀ ਹੈਗੀ ਆ ਉਹ ਵੰਡੀ ਜਾ ਰਹੀ ਹੈ, ਪੋਲਰਾਈਜੇਸ਼ਨ ਹੋ ਰਹੀ ਹੈ।
ਹੂੰ ਹੂੰ
ਇਹ ਠੀਕ ਹੈ, ਸਰਦਾਰ ਕਰਨੈਲ ਸਿੰਘ ਹੋਰਾਂ ਨੇ ਜਿਵੇਂ ਦੱਸਿਆ ਕਿ Iran ਭਾਰਤ ਤੇ ਪਾਕਿਸਤਾਨ ਦੀ ਜੰਗ ਰੁਕਵਾਉਣੀ ਚਾਹੁੰਦਾ ਸੀ, ਪਰ ਆਪਾਂ ਨੂੰ ਇਹ ਵੀ ਪਤਾ ਕਿ ਪਾਕਿਸਤਾਨ ਨਾਲ ਜਦੋਂ ਵੀ ਕਨਫਲਿਕਟ ਵਧਿਆ, Iran ਨੇ ਕਦੇ ਪਾਕਿਸਤਾਨ ਦਾ ਸਾਥ ਨਹੀਂ ਦਿੱਤਾ, ਉਹ ਵਿੰਗੇ ਟੇਢੇ ਢੰਗ ਨਾਲ ਸਾਡਾ ਹੀ ਸਾਥ ਦਿੰਦਾ ਰਿਹਾ।
ਹੂੰ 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 ਜੀ।
ਅਸੀਂ ਹੁਣ ਇਸ ਗੱਲ ਦੇ ਉੱਤੇ ਆ ਗਏ ਵੀ ਜੀ ਅਸੀਂ ਤਾਂ ਨਾ ਉਧਰ ਤੇ ਨਾ ਉਧਰ ਪਾਸੇ ਹੋ ਗਈ।
ਹੂੰ ਹੂੰ
ਪੋਲਰਾਈਜੇਸ਼ਨ ਦਾ ਨਤੀਜਾ ਤੁਸੀਂ ਦੇਖੋ ਕਿ ਪਾਕਿਸਤਾਨ ਦਾ ਬਿਆਨ ਵੀ ਆ ਗਿਆ ਕਿ ਜੇ Israel ਨੇ ਪਰਮਾਣੂ ਬੰਬਾਂ ਦਾ ਇਸਤੇਮਾਲ ਕਰਨ ਦੀ ਗੱਲ ਕੀਤੀ ਤੇ ਸਾਡੇ ਪਰਮਾਣੂ ਬੰਬ ਹੈ ਜਿਹੜੇ, ਸੌਰੀ ਜੀ, Israel ਨੇ Israel ਨੇ ਪਰਮਾਣੂ ਬੰਬਾਂ ਦਾ ਇਸਤੇਮਾਲ ਕਰਨ ਦਾ ਯਤਨ ਕੀਤਾ ਤਾਂ ਸਾਡੇ ਪਰਮਾਣੂ ਬੰਬ ਵੀ Israel ਦੇ ਖਿਲਾਫ ਜਾ ਸਕਦੇ ਹੈ।
ਹੂੰ
ਇਹ ਵੀ ਜਿਵੇਂ ਬਾਈ ਲੱਖਾ ਸਿੰਘ ਢਿੱਲੋਂ ਨੇ ਜ਼ਿਕਰ ਕੀਤਾ ਕਿ ਕੁਛ ਕੋਈ ਉਹਨਾਂ ਨੇ ਤਜਰਬਾ ਕੀਤਾ, ਕੋਈ ਧਮਾਕਾ ਕੀਤਾ, ਟੈਸਟ ਕੀਤਾ। ਇਹਦਾ ਮਤਲਬ ਹੈ ਜੇ ਪਾਕਿਸਤਾਨ ਦੀ ਧਰਤੀ ਦੇ ਨੇੜੇ ਟੈਸਟ ਕੀਤਾ ਤਾਂ ਪਾਕਿਸਤਾਨ ਵੀ ਇਸ ਪੱਖੋਂ ਨਹੀਂ ਕਿ ਪਾਕਿਸਤਾਨ ਜਿਹੜਾ ਹੈਗਾ ਉਹਦਾ ਕੋਈ Iran ਨਾਲ ਜ਼ਿਆਦਾ ਨੇੜਤਾ ਹੋਊਗੀ, ਕਿਉਂਕਿ ਜਿਸ ਢੰਗ ਦੀ ਚੁਣੌਤੀ ਹੋ ਗਈ ਹੈ ਨਾ, ਅਰਬ ਦੁਨੀਆ ਪਹਿਲਾਂ ਵੰਡੀ ਹੋਈ ਸੀ, ਜ਼ਿਆਦਾ ਅਰਬ ਕੰਟਰੀ ਜਿਹੜੇ ਅਮਰੀਕਾ ਦੇ ਪੱਖ ਵਿੱਚ ਸੀ।
ਜੀ ਜੀ। ਹੂੰ
ਅਮਰੀਕਾ ਤੇ ਅਮਰੀਕਾ ਜਿਹੜਾ ਹੈਗਾ Israel ਨੂੰ ਆਪਾਂ ਅਲੱਗ ਕਰਕੇ ਨਹੀਂ ਦੇਖ ਸਕਦੇ। ਸੋ ਇੱਕ ਨਵੀਂ ਕਿਸਮ ਦੀ ਜਿਹੜੀ ਕਤਾਰਬੰਦੀ ਹੋ ਰਹੀ ਹੈ, ਬਹੁਤ ਜ਼ਬਰਦਸਤ ਕਤਾਰਬੰਦੀ ਹੋ ਰਹੀ ਹੈ ਔਰ ਅਹਿਸਾਸ ਹੋ ਗਿਆ ਟਰੰਪ ਹੋਰਾਂ ਨੂੰ ਵੀ ਹੁਣ ਹੋ ਗਿਆ, ਕਿਉਂਕਿ ਟਰੰਪ ਜਦੋਂ ਗੱਲ ਕਰਦਾ ਨਾ ਉਹ ਵਪਾਰੀ ਹੈ, ਉਹ ਵਪਾਰੀ ਗੱਲ ਕਰਦਾ, ਉਹ ਕਹਿੰਦਾ ਡੀਲ ਆਵੇ ਅਜੇ ਵੀ ਹੋ ਸਕਦੀ ਹੈ।
ਹੂੰ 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 ਜੀ।
ਹੁਣ ਵੀ ਉਹਨੇ ਕਿਹਾ ਕਿ ਜੇ ਮੈਂ ਚਾਹਾਂ ਤਾਂ ਮੈਂ ਡੀਲ ਕਰਵਾ ਸਕਦਾ, ਕਹਿੰਦਾ ਭਾਰਤ ਤੇ ਪਾਕਿਸਤਾਨ ਦਾ ਸਮਝੌਤਾ ਮੈਂ ਹੀ ਕਰਵਾਇਆ, ਉਹ ਮੈਂ ਜਿਵੇਂ ਮੈਂ ਉਹਨਾਂ ਦੀ ਵੀ ਕਰਵਾ ਸਕਦਾ।
ਹੂੰ ਹੂੰ ਜੀ।
ਜੇ ਤੂੰ ਕਰਵਾ ਸਕਦਾ ਫਿਰ ਤੂੰ ਦੂਜੇ ਦੇਸ਼ਾਂ ਨੂੰ ਕਿਉਂ ਗੱਲ ਕਰਦਾ? ਜੇ ਉੱਥੇ ਦੇ ਪ੍ਰਾਈਮ ਮਿਨਿਸਟਰ ਦੀ ਹਾਲਤ ਕੀ ਹੈ, ਉਹਦੀ ਮਜਬੂਰੀ ਬਣ ਗਈ ਹੈ ਕਿ ਉਹ ਕਦੇ ਪੁਤਨ ਨੂੰ ਫੋਨ ਕਰਦਾ।
ਜੀ।
ਮੈਂ ਬਿਲਕੁਲ ਸਰਦਾਰ ਕਰਨੈਲ ਸਿੰਘ ਨਾਲ ਸਹਿਮਤ ਹਾਂ ਕਿ ਪੁਤਨ ਦੀ ਜਾਂ ਰੂਸ ਦੀ ਜਿਹੜੀ ਉਹ ਲੜਾਈ 'ਚ ਫਸਿਆ ਹੋਣ ਕਰਕੇ ਯੂਕਰੇਨ ਨਾਲ ਉਹ ਸਿੱਧੇ ਤੌਰ ਤੇ ਕੋਈ ਦਖਲ ਨਹੀਂ ਦੇ ਸਕਦਾ, ਲੇਕਿਨ ਜਿਹੜਾ ਉਹਨਾਂ ਕੋਲ ਸਮਾਨ ਪਿਆ ਉਹ ਸਮਾਨ ਤਾਂ ਚਾਈਨਾ ਦੇ ਰਾਹੀਂ ਆ ਸਕਦਾ ਹੈ।
ਹੂੰ ਹੂੰ ਹੂੰ
ਚਾਈਨਾ ਜਿਹੜਾ ਹੈਗਾ ਬਿਲਕੁਲ ਜਿਵੇਂ ਪਾਕਿਸਤਾਨ ਦੇ ਨਾਲ ਖੜੋਤਾ, ਚਾਈਨਾ ਉਹਨਾਂ ਦੇ ਨਾਲ ਖੜੋਤਾ ਹੈ। ਔਰ ਉਹਨਾਂ ਦੀ ਜਿਹੜੀ ਮਿਜ਼ਾਈਲ ਤਕਨੀਕ ਹੈ, ਤੁਸੀਂ ਇਹ ਦੇਖੋਗੇ ਜਿਹੜੀ ਉਹਨਾਂ ਨੇ ਆਪਣੇ ਅੰਦਰ ਦੇਸੀ ਮਿਜ਼ਾਈਲ ਤਕਨੀਕ ਬਣਾਈ ਹੋਈ ਹੈ, ਉਹ ਮਿਜ਼ਾਈਲ ਤਕਨੀਕ ਬਾਰੇ ਤਾਂ ਕਿਸੇ ਨੂੰ ਅੰਦਾਜ਼ਾ ਹੀ ਕੋਈ ਨਹੀਂ ਸੀ।
ਹੂੰ ਹੂੰ ਬਿਲਕੁਲ ਜੀ।
ਇਹੀ ਕਾਰਨ ਹੈ ਕਿ ਜਦੋਂ ਮੈਂ ਕਹਿੰਦਾ ਕਿ ਜਿਹੜੇ ਕਹਿੰਦੇ ਸੀ ਨਾ ਅਨਚੈਲੰਜਡ ਹੈ ਕਿ ਕੋਈ ਕੋਈ ਦੁਨੀਆ ਦੀ ਤਾਕਤ ਜਿਹੜੀ ਹੈਗੀ ਆ ਉਹ Israel ਦਾ ਮੁਕਾਬਲਾ ਨਹੀਂ ਕਰ ਸਕਦੀ, ਆ ਆਹ ਉਦੇਸ਼ ਹੈ। ਦੂਜੀ ਗੱਲ ਆਪਾਂ ਨੂੰ ਇਹ ਮੰਨਣਾ ਪੈਣਾ ਕਿ ਫਲਸਤੀਨੀਆਂ ਨਾਲ ਲੜਦੇ ਨੂੰ ਬਹੁਤ ਦੇਰ ਹੋ ਗਈ ਹੈ।
ਬਿਲਕੁਲ ਜੀ।
ਫਲਸਤੀਨੀਆਂ ਨਾਲ ਤਾਂ ਅੱਜ ਤੱਕ ਅਜੇ ਤੱਕ ਉਹ ਜਿੱਤ ਨਹੀਂ ਪ੍ਰਾਪਤ ਕਰ ਸਕੇ।
ਹੂੰ ਹੂੰ
ਕਿਸੇ ਕੋਲੇ ਕਿੰਨਾ ਸਮਾਨ ਹੈ ਮੈਟਰ ਨਹੀਂ ਕਰਦਾ। ਜੇ ਇਹ ਗੱਲ ਮੈਟਰ ਕਰਦੀ ਹੁੰਦੀ ਤਾਂ ਵੀਅਤਨਾਮ ਦੇ ਵਿੱਚੋਂ ਕਦੇ ਅਮਰੀਕਾ ਵਾਪਸ ਨਾ ਆਉਂਦਾ, ਅਫਗਾਨਿਸਤਾਨ ਦੇ ਵਿੱਚੋਂ ਕਦੇ ਰੂਸ ਨਾ ਵਾਪਸ ਆਉਂਦਾ।
ਹੂੰ ਹੂੰ
ਕੌਮਾਂ ਦੇ ਉੱਤੇ, ਕਮਿਊਨਿਟੀ ਦੇ ਉੱਤੇ, ਭਾਈਚਾਰਿਆਂ ਦੇ ਉੱਤੇ ਬੜਾ ਕੁਝ ਨਿਰਭਰ ਕਰਦਾ ਹੁੰਦਾ ਕਿ ਉਹ ਆਪਣੇ ਦੇਸ਼ ਦੀ ਖਾਤਰ ਕਿੰਨਾ ਕੁ ਲੜ ਸਕਦੇ ਆ, ਮਰ ਸਕਦੇ ਆ। ਮੈਂ ਸਮਝਦਾ Iran ਦਾ ਜਿਹੜਾ ਹੈਗਾ ਪਿਛੋਕੜ ਔਰ Iran ਦੀ ਇਰਾਕ ਨਾਲ ਲੱਗੀ ਵੀ ਲੜਾਈ, ਸਾਮਰਾਜੀਆਂ ਵੱਲੋਂ ਉਹਨਾਂ ਦੇ ਜਿਹੜੇ ਹੈਗੇ ਅਰਬਾਂ ਦੇ ਜਿਹੜੇ ਮਾਲ ਖਜ਼ਾਨੇ ਲੁੱਟੇ ਜਾ ਰਹੇ ਆ ਉਹ, ਔਰ ਨੈਸ਼ਨਲਿਜ਼ਮ ਸਭ ਤੋਂ ਵੱਡੀ ਗੱਲ ਹੈ।
ਹੂੰ ਹੂੰ
ਇਸ ਵੇਲੇ ਜੇ ਆਪਾਂ ਦੇਖੀਏ, ਜਿਹੜੇ ਉੱਥੇ ਦੇ ਕੱਟੜਪੰਥੀ ਹੈ, ਜਿਹੜੇ ਸੱਤਾ ਦੇ ਵਿੱਚ ਹੈ, ਇਹਨਾਂ ਨੇ ਚੱਦੀ ਸਾਹਿਬ ਕਸਰ ਕੋਈ ਨਹੀਂ ਛੱਡੀ।
ਹੂੰ ਹੂੰ ਜੀ।
ਲਿਬਰਲ ਸੋਚ ਵਾਲਿਆਂ ਨੂੰ ਕੁੱਟਿਆ ਮਾਰਿਆ, ਇੱਕ ਲੜਕੀ ਨੂੰ ਫਾਂਸੀ ਵੀ ਦਿੱਤੀ ਸੀ।
ਹੂੰ ਹੂੰ
ਉਦੋਂ ਉੱਥੇ ਕਿੰਨੇ ਕਿੰਨੇ ਮੁਜ਼ਾਹਰੇ ਹੋਏ ਸੀ, ਪਰ ਅੱਜ ਜਦੋਂ Israel ਨੇ ਉਹਨਾਂ ਤੇ ਹਮਲਾ ਕੀਤਾ, ਤੁਸੀਂ ਉਹ ਦੇਖੋ ਸਾਰਾ ਦੇਸ਼ ਇਕਮੁੱਠ ਹੋ ਗਿਆ। ਉਹ ਆਪਣੇ ਮਤਲਬ ਕੌਮ ਪ੍ਰਸਤ ਲੋਕ ਹੈ। ਜਦੋਂ ਜੇ ਆਪਸੀ ਲੜਾਈ ਹੈ ਲੜੀ ਜਾਣਗੇ, ਪਰ ਜਦੋਂ ਬਾਹਰਲਾ ਹਮਲਾਵਰ ਹਮਲਾ ਕਰਦਾ ਉਦੋਂ ਲੋਕ ਇਕੱਠੇ ਹੈ।
ਜੀ।
ਮੇਰੇ ਖਿਆਲ ਮੁਤਾਬਕ ਇਹ ਜਦੋਂ ਇਹੋ ਜਿਹੀ ਭਾਵਨਾ ਦੇਸ਼ਾਂ ਦੇ ਵਿੱਚ ਹੁੰਦਾ, ਉਹਨਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਵੈਸੇ ਉਹਨਾਂ ਨੇ ਐਲਾਨ ਕੀਤਾ ਹੋਣਾ ਇਹਨਾਂ ਨੇ, Iran ਵਾਲਿਆਂ ਨੇ, ਆ ਸੌਰੀ Israel ਵਾਲਿਆਂ ਨੇ, ਕਿ Iran ਦਾ ਜਿਹੜਾ ਹੈਗਾ ਆਪਣਾ ਅਸਮਾਨ ਆ ਉਹਦੇ ਤੇ ਸਾਡਾ ਕਬਜ਼ਾ ਹੋ ਗਿਆ।
ਹੂੰ
ਹੋ ਸਕਦਾ ਹੋ ਗਿਆ ਹੋਵੇ, ਪਰ ਇਹ ਐਡਾ ਮਤਲਬ ਸੌਖਾ ਨਹੀਂ ਵੀ ਉਹਨਾਂ ਨੂੰ ਹਰਾ ਦੇਣਗੇ। ਹਾਂ, ਖਤਰਨਾਕ ਗੱਲ ਇਹ ਹੈ ਕਿ ਕਿਤੇ ਇਹ ਨਾ ਹੋ ਜੇ ਕਿ ਇਹ ਜੰਗ ਪਰਮਾਣੂ ਜੰਗ ਵਾਲੇ ਪਾਸੇ ਨੂੰ ਮੁੜ ਜੇ, ਥਰਡ ਵਰਲਡ ਵਾਰ ਵੀ ਬਣ ਸਕਦੀ ਹੈ ਜਿਹੋ ਜਿਹੇ ਹਾਲਾਤ ਬਣ ਰਹੇ ਹੈ।
ਜੀ।
ਜੀ।
ਚੱਲਦੇ ਆਪਾਂ ਨੈਕਸਟ।